ਗਰਮੀਆਂ ਦਾ ਦਿਨ ਸੀ ਦੋਸਤੋ। ਇੱਕ ਸਰਦਾਰ, ਇੱਕ ਉਹਦੇ ਘਰ ਵਾਲੀ, ਇੱਕ 4 ਸਾਲ ਦਾ ਬੱਚਾ ਇੱਕ ਪਿੰਡ ਦੇ ਬੱਸ ਸਟੈਂਡ 'ਤੇ ਖੜ੍ਹੇ ਸੀ। ਜਿਹੜਾ ਪਿੰਡ ਸੀ ਉਹ ਬੱਸ ਸਟੈਂਡ ਤੋਂ ਕਿਲੋਮੀਟਰ ਪਿੱਛੇ ਸੀ। ਗਰਮੀ ਬਹੁਤ ਸੀ ਤੇ ਉਹਨਾਂ ਦੇ ਬੱਚੇ ਨੂੰ ਪਿਆਸ ਲੱਗੀ। ਪਿਆਸ ਲੱਗੀ, ਬੱਚਾ ਪਾਣੀ ਮੰਗਣ ਲੱਗ ਗਿਆ। ਕੁਦਰਤੀ ਉਹ ਪਾਣੀ ਘਰੇ ਭੁੱਲ ਆਏ ਤੇ ਉਹਨਾਂ ਨੇ ਦੇਖਿਆ ਵੀ ਪਾਣੀ ਆਲੇ ਦੁਆਲੇ ਉੱਥੇ ਕੋਈ ਨਹੀਂ ਸੀ। ਇੱਕ ਸਾਹਮਣੇ ਠੇਕਾ ਸੀ। ਜਦੋਂ ਉਹ ਬੱਚਾ ਰੋ ਰੋ ਕੇ ਦੁਬਾਰੇ ਦੁਬਾਰੇ ਪਾਣੀ ਮੰਗ ਰਿਹਾ ਸੀ ਤਾਂ ਉਹ ਕਰਿੰਦੇ ਨੇ ਦੇਖਿਆ ਵੀ ਬੱਚਾ ਪਾਣੀ ਮੰਗ ਰਿਹਾ ਹੈ। ਤਾਂ ਉਹਦਾ ਜਿਹੜਾ ਡੈਡੀ ਸੀ ਉਹ ਕਹਿੰਦਾ, ਬੇਟਾ ਬੱਸ ਆ ਜਾਣ ਦੇ, ਬੱਸ ਦੇ ਵਿੱਚ ਕੈਂਪਰ ਹੋਊ, ਤੈਨੂੰ ਮੈਂ ਉੱਥੋਂ ਪਾਣੀ ਪਿਆ ਦੂੰ। ਪਰ ਪਿਆਸ ਬੱਚੇ ਤੋਂ ਨਹੀਂ ਬਰਦਾਸ਼ਤ ਹੋਈ ਤੇ ਉਹ ਦੁਬਾਰੇ ਦੁਬਾਰੇ ਪਾਣੀ ਮੰਗ ਰਿਹਾ ਸੀ ਤੇ ਉਹ ਕਰਿੰਦਾ ਡਰਦਾ ਡਰਦਾ ਉਹ ਸਰਦਾਰ ਬੰਦੇ ਲਵੇ ਆਇਆ। ਕਹਿੰਦਾ, ਸਰਦਾਰ ਜੀ, ਜੇ ਤੁਸੀਂ ਕਹੋ ਤਾਂ ਮੈਂ ਤੁਹਾਨੂੰ ਪਾਣੀ ਲਿਆ ਕੇ ਦੇ ਦੇਵਾਂ। ਮੈਂ ਸ਼ਰਾਬ ਤਾਂ ਜ਼ਰੂਰ ਵੇਚਦਾ, ਪਰ ਮੈਂ ਆਪ ਨਹੀਂ ਪੀਂਦਾ। ਮੈਂ ਵੀ ਇੱਕ ਸੋਫੀ ਪਰਿਵਾਰ ਦੇ ਵਿੱਚੋਂ ਹਾਂ ਤੇ ਮੇਰੀ ਮਜਬੂਰੀ ਹੈ ਕਿ ਮੈਂ ਇਹ ਨੌਕਰੀ ਕਰਦਾ ਤੇ ਮੇਰਾ ਕੈਂਪਰ ਵੀ ਅੱਡ ਰੱਖਿਆ ਹੋਇਆ ਹੈ। ਮੈਂ ਉਹ ਕੈਂਪਰ ਦੇ ਵਿੱਚੋਂ ਤੁਹਾਨੂੰ ਪਾਣੀ ਲਿਆ ਦਿੰਦਾ। ਤਾਂ ਉਹ ਸਰਦਾਰ ਕਹਿੰਦਾ, ਠੀਕ ਹੈ, ਤੂੰ ਲਿਆ ਦੇ ਭਾਈ। ਤਾਂ ਉਹ ਕਰਿੰਦਾ ਸੀ ਜਿਹੜਾ ਮੁੰਡਾ, ਉਹ ਗਿਆ ਪਾਣੀ ਲੈਣ ਵਾਸਤੇ। ਉਹਨੂੰ 10-15 ਮਿੰਟ ਲੱਗ ਗਏ। 10-15 ਮਿੰਟ ਲੱਗਣ ਤੋਂ ਬਾਅਦ ਉਹਦੇ ਘਰ ਵਾਲੀ ਕਹਿੰਦੀ ਵੀ ਉਹ ਤਾਂ ਪਾਣੀ ਲੈ ਕੇ ਆਇਆ ਹੀ ਨਹੀਂ। ਤਾਂ ਉਹ ਬੰਦੇ ਦੇ ਗਲਤ ਮੈਡ ਹੋ ਗਿਆ, ਉਹ ਬੰਦੇ ਦੀ ਗਲਤ ਸੋਚ ਹੋ ਗਈ। ਕਹਿੰਦਾ, ਇਹ ਤਾਂ ਕਰਿੰਦੇ ਹੁੰਦੇ ਨੇ, ਖਬਰਾਂ ਕੀ ਆਊ ਕਿ ਨਾ ਆਊ, ਝੂਠ ਬੋਲ ਕੇ ਵਗ ਗਿਆ। ਪਰ ਉਹ 20 ਕੁ ਮਿੰਟਾਂ ਬਾਅਦ ਜੱਗ ਭਰੀ ਆਉਂਦਾ ਸੀ ਤੇ ਦੋ ਗਲਾਸ ਲੈ ਕੇ ਆਇਆ ਤੇ ਜਦੋਂ ਉਹ ਸਰਦਾਰ ਲਵੇ ਆਇਆ, ਕਹਿੰਦਾ, ਲਓ ਸਰਦਾਰ ਜੀ, ਮੈਂ ਪਾਣੀ ਦੀ ਬਜਾਏ ਮੈਂ ਥੋੜ੍ਹੀ ਜਿਹੀ ਦੇਰੀ ਤਾਂ ਜ਼ਰੂਰ ਲੱਗ ਗਈ, ਮੈਂ ਤੁਹਾਡੇ ਵਾਸਤੇ ਸਕੰਜਵੀ ਬਣਾ ਲਿਆਇਆ। ਤਾਂ ਉਹ ਦੇਖ ਕੇ ਹੋਰ ਵੀ ਹੈਰਾਨ ਹੋ ਗਿਆ। ਕਹਿਣ ਲੱਗਿਆ, ਮੈਂ ਤਾਂ ਇਹਨੂੰ ਗਲਤ ਸੋਚ ਲੈ ਗਿਆ ਸੀ ਵੀ ਇਹ ਕਿੱਥੋਂ ਆਊਗਾ, ਇਹ ਤਾਂ ਵਿਚਾਰਾ ਸਕੰਜਵੀ ਬਣਾ ਲਿਆਇਆ। ਉਹਨੇ ਗਲਾਸਾਂ ਦੇ ਵਿੱਚ ਪਾਈ ਸਕੰਜਵੀ ਤੇ ਉਹ ਬੱਚੇ ਨੂੰ ਫੜਾਉਣ ਲੱਗਿਆ ਤੇ ਸਰਦਾਰ ਜੀ ਨੂੰ ਫੜਾਉਣ ਲੱਗਿਆ ਤੇ ਨਾਲੇ ਉਹਦੀ ਜੇਬ 'ਚ ਇੱਕ ਖੰਡ ਦੀ ਪੁੜੀ ਸੀ। ਕਹਿੰਦਾ, ਲਓ ਸਰਦਾਰ ਜੀ, ਆਹ ਖੰਡ ਵੀ ਪਾ ਲਓ। ਕਹਿੰਦਾ, ਮੈਂ ਖੰਡ ਤਾਂ ਨਹੀਂ ਪਾ ਕੇ ਲਿਆਇਆ, ਕਈ ਵਾਰੀ ਕਿਸੇ ਨੂੰ ਸ਼ੂਗਰ ਹੁੰਦੀ ਹੈ ਤੇ ਇਸ ਕਰਕੇ ਮੈਂ ਖੰਡ ਅਲੱਗ ਲਿਆਇਆ ਤੇ ਆਹ ਲਓ ਚਮਚਾ ਘੋਲ ਲਓ। ਤਾਂ ਉਹ ਇਹ ਦੇਖ ਕੇ ਹੋਰ ਵੀ ਹੈਰਾਨ ਹੋਇਆ ਤੇ ਬਹੁਤ ਚਾਅ ਚੜ੍ਹਿਆ ਉਹਨੂੰ। ਕਹਿੰਦਾ, ਦੋਸਤ, ਮੇਰਾ ਦਿਮਾਗ ਸੀ ਜਿਹੜਾ ਮਿੰਟ 'ਚ ਹੀ ਤੇਰੇ ਵਿਰੁੱਧ ਹੋ ਗਿਆ ਸੀ, ਹੋਰ ਪਾਸੇ ਵਗ ਗਿਆ ਸੀ, ਪਰ ਤੂੰ ਬਿਲਕੁਲ ਸਹੀ ਇਨਸਾਨ ਹੈ, ਪਿਆਰ ਵਾਲਾ ਇਨਸਾਨ ਹੈ, ਜਿਹੜੀ ਸਾਡੀ ਅੱਜ ਤੈਂ ਪਿਆਸ ਬੁਝਾਈ ਹੈ। ਤੇ ਇਹ ਗੱਲ ਹੁੰਦੀ ਹੈ ਦੋਸਤੋ ਵੀ ਜਿਹੜਾ ਬੰਦੇ ਦਾ ਮਨ ਹੈ, ਇਹ ਮਨ ਟਿਕਦਾ ਨਹੀਂ ਹੁੰਦਾ, ਮਿੰਟ ਦੇ ਵਿੱਚ ਹੀ ਨੈਗੇਟਿਵ ਤੇ ਪੋਜ਼ੀਟਿਵ ਹੋ ਜਾਂਦਾ ਹੈ। ਕਈ ਵਾਰੀ ਗਲਤ ਸੋਚਣ ਲੱਗ ਜਾਂਦਾ, ਮਿੰਟ 'ਚ ਹੀ, ਮਿੰਟ 'ਚ ਹੀ ਸਹੀ ਹੋ ਜਾਂਦਾ। ਕਿਸੇ ਨੂੰ ਗਲਤ ਨਾ ਸੋਚੋ, ਪਹਿਲਾਂ ਆਪਾਂ ਖੁਦ ਆਪ ਗਲਤ ਹੁੰਦੇ ਹਾਂ। ਕੋਈ ਵੀ ਕੋਈ ਇਹੋ ਜਿਹਾ ਬੰਦਾ ਹੁੰਦਾ ਵੀ ਯਾਨੀ ਕਿ ਬਹੁਤ ਚੰਗਾ ਹੁੰਦਾ, ਚਾਹੇ ਉਹ ਗਲਤ ਕੰਮ ਦੇ ਵਿੱਚ ਲੱਗਿਆ ਹੋਵੇ, ਤੇ ਆਪਾਂ ਮਿੰਟ 'ਚ ਹੀ ਆਪਦੇ ਦਿਮਾਗ ਨੂੰ ਗਲਤ ਲੈ ਜਾਂਦੇ ਹਾਂ ਤੇ ਇਸ ਕਰਕੇ ਗਲਤ ਅੰਦਾਜ਼ਾ ਨਹੀਂ ਲਾਉਣਾ ਚਾਹੀਦਾ। ਇਹ ਕਹਾਣੀ ਇੰਨੀ ਕੁ ਸੀ। ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ।